ਸੰਗਰੂਰ ਹਸਪਤਾਲ ਵਿੱਚ ਬਿਮਾਰ ਮਰੀਜ਼ਾਂ ਦਾ ਪਤਾ ਲੈਣ ਲਈ ਵਿਧਾਇਕਾ ਨਰਿੰਦਰ ਕੌਰ ਭਰਾਜ ਪੁੱਜੇ ਹਨ। ਇਸ ਮੌਕੇ ਤੇ ਸੀਐਮਓ ਸੰਗਰੂਰ ਅਤੇ ਐਸਐਮਓ ਸੰਗਰੂਰ ਹਸਪਤਾਲ ਤੋਂ ਪੂਰੀ ਜਾਣਕਾਰੀ ਉਹਨਾਂ ਨੇ ਲਈ ਹੈ। ਇਸ ਮੌਕੇ ਉਹਨਾਂ ਨੇ ਮਰੀਜ਼ਾਂ ਦਾ ਹਾਲਚਾਲ ਜਾਣਿਆ ਅਤੇ ਕਿਹਾ ਹੈ ਕਿ ਉਹ ਹੁਣ ਠੀਕ ਹਨ। ਵਿਧਾਇਕਾ ਦਾ ਕਹਿਣਾ ਹੈ ਕਿ ਗਲੂਕੋਜ਼ ਦਾ ਬੈਚ ਸੀਲ ਕੀਤਾ ਗਿਆ ਹੈ ਅਤੇ ਗੰਭੀਰਤਾ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅੱਜ ਸਵੇਰੇ ਸੰਗਰੂਰ ਹਸਪਤਾਲ ਵਿੱਚ ਗੈਨੀ ਵਾਰਡ ਵਿੱਚ ਗਲਤ ਗਲੂਕੋਜ਼ ਲੱਗਣ ਨਾਲ ਪੰਦਰਾਂ ਦੇ ਲਗਭਗ ਔਰਤਾਂ, ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦਿੱਤਾ ਸੀ, ਉਹ ਗੰਭੀਰ ਬਿਮਾਰ ਹੋ ਗਈਆਂ।
ਮੈਂ Civil Hospital Sangrur ਹੁਣ ਜਿਹੜੀ, ਕਿਉਂਕਿ ਇਮੀਡੀਏਟਲੀ ਮੇਰੇ ਕੋਲ ਇੱਕ ਖਬਰ ਪਹੁੰਚੀ ਸੀ ਕਿ ਜਿਹੜੀਆਂ ਗਰਭਵਤੀ ਔਰਤਾਂ ਨੇ ਆਫਟਰ ਡਿਲੀਵਰੀ ਜਦੋਂ ਉਹਨਾਂ ਨੂੰ ਜਿਹੜੀ ਐਨ ਐਸ ਅਸੀਂ ਕਹਿ ਦਈਏ ਨੋਰਮਲ ਸਲਾਈਨ ਜਿਹੜਾ ਦਿੱਤਾ ਗਿਆ ਡਿਲੀਵਰੀ ਤੋਂ ਬਾਅਦ, ਅਤੇ ਉਹਦੇ ਜਿਹੜੇ ਨੈਗੇਟਿਵ ਜਿਹੜਾ ਉਹਦਾ ਰਿਐਕਸ਼ਨ ਜਿਹੜਾ ਮਿਲਣ ਮਿਲਿਆ। ਸੋ ਮੈਂ ਇਮੀਡੀਏਟਲੀ ਮੈਂ ਹਲਕੇ ਦੇ ਵਿੱਚ ਹੀ ਸੀ ਅਤੇ ਅੱਜ ਉਹਨਾਂ ਦਾ ਹੁਣੀ ਆ ਕੇ ਮੈਂ ਹਾਲ ਚਾਲ ਜਾਣਿਆ ਅਤੇ ਚੌਦਾਂ ਲੇਡੀਜ਼ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਬਾਕੀ ਸਾਰੇ ਗਿਆਰਾਂ ਵੈਸੇ ਠੀਕ ਹੈ, ਤਿੰਨ ਨੂੰ ਥੋੜ੍ਹੀ ਜਿਹੜੇ ਪ੍ਰੋਬਲਮ ਜ਼ਿਆਦਾ ਆਈ ਸੀਗੀ, ਉਹ ਵੀ ਜਿਹੜੇ ਹੁਣ ਸਟੇਬਲ ਨੇ। ਉਹਨਾਂ ਦਾ ਮੈਂ ਹਾਲ ਜਿਹੜਾ ਜਾਣ ਕੇ ਆਈ ਹਾਂ। ਮੇਰੇ ਨਾਲ ਸਿਵਲ ਸਰਜਨ ਔਰ ਸਾਡੇ ਜਿਹੜੇ ਐਸ ਐਮ ਓ ਨੇ ਸਾਰੇ ਨਾਲ ਡਾਕਟਰਾਂ ਦੀ ਸਾਰੀ ਟੀਮ ਹੈਗੀ ਆ। ਸੋ ਇਹਦਾ ਜਿਹੜਾ ਮੇਨਲੀ ਜੋ ਹੁਣ ਤੱਕ, ਕਿਉਂਕਿ ਬਾਕੀ ਤਾਂ ਸਾਰਾ ਜਾਂਚ ਤੋਂ ਬਾਅਦ ਪਤਾ ਚੱਲੂਗਾ, ਜਿਹੜਾ ਇਹ ਐਨ ਐਸ ਆ ਜਿਹੜਾ ਉਹ ਨੋਰਮਲ ਸਲਾਈਨ ਹੁੰਦਾ, ਜਿਹੜਾ ਆਪਾਂ ਜਿਹਨੂੰ ਨੋਰਮਲ ਆਮ ਭਾਸ਼ਾ 'ਚ ਗਲੂਕੋਜ਼ ਕਹਿ ਲਈਏ, ਕਿ ਡਿਲੀਵਰੀ ਤੋਂ ਬਾਅਦ ਜਦੋਂ ਇੰਜੈਕਸ਼ਨ ਵਗੈਰਾ ਦਿੱਤੇ ਜਾਂਦੇ ਆ ਤਾਂ ਉਹਦੇ ਵਿੱਚ ਪਾ ਕੇ ਦਿੱਤੇ ਜਾਂਦੇ ਆ। ਸੋ ਉਹ ਜਿਹੜਾ ਬੈਚ ਸੀਗਾ, ਸੱਤ ਬੈਚ ਨੇ ਜਿਹੜੇ ਅਲੱਗ-ਅਲੱਗ ਬੈਚਿਸ ਦੇ ਵਿੱਚ ਉਹ ਆਉਂਦਾ। ਜਦੋਂ ਇੱਕ ਕੁਆਂਟਿਟੀ ਦੇ ਵਿੱਚ ਕੋਈ ਮੈਡੀਸਨ ਤਿਆਰ ਹੁੰਦੀ ਹੈ ਤਾਂ ਉਹਨੂੰ ਇੱਕ ਬੈਚ ਦਾ ਜਿਹੜਾ ਨਾਮ ਦਿੱਤਾ ਜਾਂਦਾ। ਸੋ ਸੱਤ ਬੈਚ ਆਏ ਸੀ, ਜਿਹਦੇ ਚੋਂ ਇੱਕ ਦੋ ਦਾ ਜਿਹੜਾ ਰਿਐਕਸ਼ਨ ਆ ਜਿਹੜਾ ਉਹ ਜਿਹੜਾ ਮਿਲਿਆ। ਸੋ ਕ ਸਾਡੇ ਮਿਨਿਸਟਰ ਸਾਹਿਬ ਨੇ, ਡਾਕਟਰ ਬਲਵੀਰ ਜੀ ਨੇ, ਸਿਹਤ ਮੰਤਰੀ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ ਔਰ ਜਿਹੜੇ ਡਾਇਰੈਕਟਰ ਨੇ ਮੈਡਮ ਨੇ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਜਿਹੜੇ ਉਹ ਬੈਚ ਸੀਗੇ ਉਹਨਾਂ ਨੂੰ ਸੀਲ ਕਰ ਲਿਆ ਗਿਆ ਔਰ ਉਹਦੀ ਜਿਹੜੀ ਜਾਂਚ ਦੇ ਲਈ ਉਹਨਾਂ ਨੂੰ ਜਿਹੜਾ ਭੇਜਿਆ ਜਾਊਗਾ।
ਮੈਮ, ਕੀ ਕੀ ਇਹ ਇਸ ਕੰਪਨੀ ਦਾ ਬੈਚ ਪਹਿਲਾਂ ਵੀ ਆਉਂਦਾ ਸੀ ਜਾਂ ਇਸ ਵਾਰ ਪਹਿਲੀ ਵਾਰ ਆਇਆ ਸੀ?
ਦੇਖੋ, ਮੈਨੂੰ ਡਿਟੇਲ ਦੇ ਵਿੱਚ ਇਹਦੇ ਬਾਰੇ ਕੁਛ ਕਹਿ ਮੈਂ ਨਹੀਂ ਕਹਿ ਸਕਦੀ ਕਿਉਂਕਿ ਮੇਰੇ ਨਾਲ ਕੰਸਰਨਡ ਇਹ ਨਹੀਂ ਸੀਗਾ, ਪਰ ਇਹ ਆ ਵੀ ਜਿਹੜੇ ਵੀ ਬੈਚ ਦੇ ਵਿੱਚ ਜਿਹੜੀ ਵੀ ਕੰਪਨੀ ਤੋਂ ਆਇਆ, ਉਹਦੀ ਜਿਹੜੀ ਸੀਲ ਕਰਕੇ ਉਹਦੇ ਸੈਂਪਲ ਨੇ ਜਿਹੜੇ ਉਹ ਭੇਜੇ ਜਾ ਰਹੇ ਨੇ। ਉਸ ਤੋਂ ਬਾਅਦ ਪਤਾ ਚੱਲੂਗਾ ਕਿ ਇਹਦੇ ਵਿੱਚ ਪ੍ਰੋਬਲਮ ਕੀ ਹੈ, ਕਿੱਥੇ ਜਿਹੜੀ ਕਮੀ ਰਹੀ ਹੈ।
ਮੈਡਮ, ਤੁਸੀਂ ਗੱਲਬਾਤ ਕਰੀ ਹੈ ਮਹਿਲਾਵਾਂ ਨਾਲ, ਕਿਸ ਤਰ੍ਹਾਂ ਦੀ ਦਿੱਕਤ ਦੱਸਿਆ, ਕੀ ਰਿਐਕਸ਼ਨ ਕੀ ਆਏ?
ਠੀਕ ਹੈ, ਇੱਕ ਤਾਂ ਜਿਹੜੀ ਉਹਨਾਂ ਨੂੰ ਜਦੋਂ ਜਿਹੜੀ ਡੋਜ਼ ਦਿੱਤੀ ਗਈ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਠੰਡ ਲੱਗੀ, ਇੱਕਦਮ ਕਾਂਬਾ ਲੱਗਿਆ ਅਤੇ ਮਤਲਬ ਬੇਹੋਸ਼ੀ ਦੀ ਤਰ੍ਹਾਂ ਜਿਹੜਾ ਉਹਨਾਂ ਨੂੰ ਮਹਿਸੂਸ ਹੋਇਆ ਔਰ ਜਿਹੜੀ ਸਾਹ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਆਈ ਹੈ। ਸੋ ਉੱਦਾਂ ਦੇ ਜਿਹੜੇ ਸਿੰਪਟਮ ਜੋ ਲੇਡੀਜ਼ ਦੇ ਮੁਤਾਬਕ ਜਿਹੜਾ ਦੱਸਣ ਦੇ ਮੁਤਾਬਕ ਆਇਆ। ਸਥਿਤੀ ਆ ਜਿਹੜੀ ਉਹ ਸਟੇਬਲ ਆ। ਸਾਰਾ ਜਿਹੜਾ ਸਾਰੇ ਡਾਕਟਰਸ ਨੇ ਜਿਹੜੀ ਉਹ ਸਥਿਤੀ ਨੂੰ ਜਿਹੜਾ ਕੰਟਰੋਲ ਕਰ ਲਿਆ ਗਿਆ ਔਰ ਸਾਰੀਆਂ ਸਿਹਤਯਾਬ ਜਿਹੜੀ ਲੇਡੀਜ਼ ਨੇ, ਮੈਂ ਕਾਮਨਾ ਕਰਦੀ ਹਾਂ ਕਿ ਸਹੀ ਹੋ ਕੇ ਆਪਣੇ ਬੱਚਿਆਂ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਜਾਣਗੀਆਂ। ਔਰ ਜਿੱਥੇ ਜਿਹੜੀ ਕੋਈ ਪ੍ਰੋਬਲਮ ਆਈ ਆ, ਉਹਦਾ ਜਿਹੜਾ ਡਾਕਟਰ ਸਾਹਿਬ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਨੂੰ ਵੀ ਜਿਹੜਾ ਇਹਦਾ ਸਾਰਾ ਕਲੀਅਰ ਕਰ ਦਿੱਤਾ ਗਿਆ ਔਰ ਡਾਇਰੈਕਟਰ ਮੈਡਮ ਨੇ ਇਹਦੇ ਸੈਂਪਲ ਨੇ ਜਿਹੜੇ ਉਹ ਬਕਾਇਦਾ ਜਿਹੜੇ ਭੇਜੇ ਜਾ ਰਹੇ ਨੇ ਤੇ ਸੈਂਪਲ ਦੀ ਰਿਪੋਰਟ ਜਿਹੜੀ ਆਉਣ ਤੋਂ ਬਾਅਦ ਹੀ ਜਿਹੜਾ ਕੁਛ ਇਹਦੇ ਉੱਤੇ ਜਿਹੜਾ ਕਿਹਾ ਜਾ ਸਕਦਾ।
ਮੈਡਮ, ਗਾਇਨੀ ਵਾਰਡ ਦੇ ਵਿੱਚ ਹੀ ਗੱਲ ਕੀਤੀ ਜਾਵੇ, ਲਿਫਟ ਬੰਦ ਪਈ ਹੈ, ਕਿਸੇ ਵੀ ਬੈੱਡ ਦੇ ਉੱਪਰ ਚਾਦਰ ਨਹੀਂ ਹੈਗੀ, ਬਾਥਰੂਮ ਬੰਦ ਪਏ ਨੇ, ਪਰਿਵਾਰਕ ਮੈਂਬਰ ਕਹਿ ਰਹੇ ਨੇ।
ਦੇਖੋ, ਮੈਂ ਤਾਂ ਹੁਣ ਮਿਲ ਕੇ ਆਈ ਹਾਂ ਤੇ ਸਾਰੇ ਠੀਕ ਹੈ। ਲਿਫਟ ਦੀ ਪ੍ਰੋਬਲਮ ਜ਼ਰੂਰ ਹੈਗੀ ਹੈ, ਕਿਉਂਕਿ ਉਹਦੀ ਜਿਹੜੀ ਮੇਨਟੇਨੈਂਸ ਦਾ ਜਿਹੜਾ ਦਿੱਤਾ ਹੋਇਆ, ਸੋ ਉਹ ਇੱਕ ਲੰਬਾ ਚੌੜਾ ਇਸ਼ੂ ਹੈਗਾ, ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜੇ ਕੰਮ ਹੋਏ ਨੇ। ਸੋ ਇਕੱਲੀ ਇਸ ਪਾਸੇ ਨਹੀਂ, ਮੈਂ ਜੇ ਸ਼ਹਿਰ ਦੀ ਬਾਕੀ ਮਸਲਿਆਂ ਦੇ ਵਿੱਚ ਛੇੜ ਲਾਂ ਤਾਂ ਜਿਹੜੀਆਂ ਕੰਪਨੀਆਂ ਨੂੰ ਦਿੱਤੇ ਹੋਏ ਨੇ, ਸਾਰਿਆਂ ਦਾ ਮਾੜਾ ਹਾਲ ਹੈ। ਅਸੀਂ ਤਾਂ ਇਕੱਲੇ ਇਕੱਲੇ ਨੂੰ ਟਰਮੀਨੇਟ, ਕਦੇ ਬਲੈਕ ਲਿਸਟ ਕਰਨ ਦੇ ਲਈ ਉੱਤੇ ਜਿਹੜੀਆਂ ਕਾਰਵਾਈਆਂ ਖਿੱਚੀਆਂ ਹੋਈਆਂ ਨੇ। ਸੋ ਜਿੱਥੇ ਕਿਤੇ ਕੋਈ ਕਮੀ ਆਉਂਦੀ ਹੈ ਤਾਂ ਮੇਰੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਉਹਨੂੰ ਤੁਰੰਤ ਜਿਹੜਾ ਉਹਨੂੰ ਹੱਲ ਕਰਵਾਇਆ ਜਾਂਦਾ।
ਇੱਕ ਸਭ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।